ਬੇਟਾ, ਉੱਪਰ ਜਿਹੜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਰਿਸ਼ ਦੇ ਕਾਰਨ ਸਾਰਾ ਵਿਹੜਾ ਗਿੱਲਾ ਹੋ ਗਿਆ। ਜੇ ਤੇ ਤੁਸੀਂ ਨੀਚੇ ਬੈਠ ਸਕਦੇ ਹੋ ਤੇ ਲਾਈਨ ਬਣਾ ਕੇ ਆ ਜਾਓ, ਅਦਰਵਾਈਜ਼
ਇੱਕ ਮਿੰਟ ਬੇਟੇ, ਹੋ ਗਈ। ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼।
ਗੁੱਡ, ਸ਼ਾਬਾਸ਼। ਦੇਖੋ ਇੱਧਰ ਸਾਹਮਣੇ।
ਆਰਗੇਨਾਈਜ਼ ਕੀਤਾ। ਗੁਰਬਾਣੀ 'ਚ ਵੀ ਲਿਖਿਆ ਹੈ, "ਨੱਚਣ ਖੇਡਣ ਮਨ ਕਾ ਚਾਉ।" ਤੇ ਤੀਆਂ ਦਾ ਤਿਉਹਾਰ ਵੀ ਨੱਚਣ ਖੇਡਣ ਦਾ ਤਿਉਹਾਰ ਹੈ। ਬੜਾ ਅੱਛਾ ਲੱਗਾ। ਜਿਹੜੇ ਸਾਡੇ ਤਿਉਹਾਰ ਖਤਮ ਹੁੰਦੇ ਜਾ ਰਹੇ ਨੇ, ਸਾਡਾ ਜਿਹੜਾ ਕਲਚਰ ਖਤਮ ਹੁੰਦਾ ਜਾ ਰਿਹਾ।
ਹੈ, ਇਸ ਕਰਕੇ ਤੁਹਾਨੂੰ ਥੋੜ੍ਹੀ ਵਿੱਚ ਇਹਦੇ ਵਿੱਚ ਲੱਗੇਗੀ ਕਮੀ, ਪਰ ਮੈਂ ਬੇਨਤੀ ਕਰਾਂਗੀ ਕਿ ਜੋ ਵੀ ਹੈ, ਸਕੂਲ ਦੀ ਮੈਨੇਜਮੈਂਟ ਕਮੇਟੀ, ਸਮੂਹ ਸਟਾਫ ਅਤੇ ਵਿਦਿਆਰਥੀ ਮੈਂਬਰਸ ਸਾਰਿਆਂ ਵੱਲੋਂ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਜਿਹੜਾ
ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਸਕੂਲ ਪਹੁੰਚੇ ਹੋ, ਤਿਉਹਾਰ ਮਨਾਇਆ ਵਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਅਜਨਾਲਾ ਦੇ ਗਰਲਸ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਥੇ ਆਏ ਸੀਗੇ। ਇੱਥੇ ਹਰ ਸਾਲ ਪ੍ਰਿੰਸੀਪਲ ਸਾਹਿਬ ਉਪਰਾਲਾ ਕਰਦੇ ਨੇ, ਸਾਰਾ ਇੱਥੋਂ ਦਾ ਸਟਾਫ ਜਿਹੜਾ ਉਪਰਾਲਾ ਕਰਦਾ ਹੈ ਤੇ ਤੀਆਂ ਦਾ ਤਿਉਹਾਰ ਮਨਾਉਂਦੇ ਨੇ। ਅੱਜ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਬੜਾ ਅੱਛਾ ਲੱਗਾ। ਸਾਡੇ ਲੋਕ ਨਾਚ, ਸਾਡੇ ਤਿਉਹਾਰ ਜਿਹੜੇ ਛੋਟੇ ਛੋਟੇ ਤੀਆਂ ਵਰਗੇ ਤਿਉਹਾਰ ਜਿਹੜੇ ਨੇ, ਇੱਕ ਤਰ੍ਹਾਂ ਨਾਲ ਕਹਿ ਲਓ ਖਤਮ ਹੀ ਹੁੰਦੇ ਜਾ ਰਹੇ ਨੇ। ਪਰ ਜਦੋਂ ਕੋਈ ਵੀ ਸਕੂਲ, ਕੋਈ ਵੀ ਆਰਗੇਨਾਈਜੇਸ਼ਨ ਇੱਦਾਂ ਦਾ ਉਪਰਾਲਾ ਕਰਦੀ ਹੈ ਤੇ ਬੜਾ ਵਧੀਆ ਲੱਗਦਾ ਆ, ਕਿਉਂਕਿ ਸਾਡੇ ਜਿਹੜੇ ਲੋਕ ਨਾਚ ਨੇ, ਸਾਡੇ ਲੋਕ ਨਾਚ ਇੰਨੇ ਵਧੀਆ ਸੀਗੇ ਕਿ ਤੁਸੀਂ ਕਿਤੇ ਵੀ ਜੇ ਸ਼ਿਰਕਤ ਕਰ ਲਵੋ ਤੇ ਇੱਕ ਤਰ੍ਹਾਂ ਨਾਲ ਤੁਹਾਡੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਕਿਤੇ ਨਾ ਕਿਤੇ ਵਿਰਸਾ ਵੀ ਜੁੜਿਆ, ਕਲਚਰ ਵੀ ਜੁੜਿਆ ਤੇ ਬੜਾ ਵਧੀਆ ਲੱਗਦਾ ਕਿ ਇਹ ਬੱਚੇ ਜਿਹੜੇ ਨੇ ਇੱਕ ਕਲਚਰ ਨਾਲ ਜੁੜੇ ਨੇ, ਇਹ ਬੱਚੇ ਤਿਉਹਾਰ ਮਨਾਉਂਦੇ ਨੇ, ਇਹ ਬੱਚੇ ਮਹਿੰਦੀ ਲਾਉਂਦੇ, ਗਿੱਧੇ ਪਾਉਂਦੇ, ਬੜਾ ਵਧੀਆ ਲੱਗਾ। ਤੇ ਮੈਂ ਸਟਾਫ ਨੂੰ ਵੀ ਵਧਾਈ ਦਿੰਦੀ ਹਾਂ ਤੇ ਪ੍ਰਿੰਸੀਪਲ ਸਾਹਿਬ ਨੂੰ ਖਾਸ ਕਰਕੇ, ਐਸਐਮਸੀ ਦੇ ਚੇਅਰਮੈਨ ਨੇ ਸੀਮਾ ਮੈਡਮ, ਖਾਸ ਕਰਕੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਪੁਰਾਣਾ ਕਲਚਰ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸੰਭਾਲਣ ਦੀ ਜ਼ਰੂਰਤ।
ਸੰਭਾਲਣ ਦਾ ਵੇਖੋ, ਜਿਹੜਾ ਸੰਭਾਲਣ ਦਾ ਤਰੀਕਾ ਹੈ ਕਲਚਰ, ਅਸੀਂ ਆਪਣੀ ਪਹਿਲਾਂ ਮਾਂ ਬੋਲੀ ਸੰਭਾਲੀ। ਮਾਂ ਬੋਲੀ ਦੇ ਵਿੱਚ ਜਿਹੜੇ ਨੇ ਅਸੀਂ ਲਫ਼ਜ਼ ਜਿਹੜੇ ਨੇ ਦੂਜੇ ਅੱਜ ਕੱਲ੍ਹ ਮਿਕਸ ਹੋ ਗਏ। ਮੇਰੇ ਆਪਣੇ ਵੀ ਜਦੋਂ ਅਸੀਂ ਵਰਤੋਂ ਕਰਦੇ ਹਾਂ, ਜੇ ਅਸੀਂ ਪਿਓਰ ਮਾਂ ਬੋਲੀ ਦੀ ਜਿਹੜੀ ਵਰਤੋਂ ਨਹੀਂ ਕਰਾਂਗੇ, ਅਸੀਂ ਉਹਦੇ ਵਿੱਚ ਹੀ ਸ਼ਾਮਿਲ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ। ਮੇਰੀ ਕੋਸ਼ਿਸ਼ ਜਿਹੜੀ ਹੈ ਇਹ ਵੇ, ਅਸੀਂ ਜਿੱਥੇ ਵੀ ਜਾਂਦੇ ਹਾਂ, ਮੈਂ ਆਪਣੇ ਬੱਚਿਆਂ ਨੂੰ ਵੀ ਕਹਿੰਦੀ ਹਾਂ ਕਿ ਜਿਹੜੀ ਵੀ ਸਾਡੀ ਮਾਂ ਬੋਲੀ ਹੈ, ਪਹਿਲਾਂ ਆਪਣੀ ਆਪਾਂ ਮਾਂ ਬੋਲੀ ਸੰਭਾਲੀਏ ਤੇ ਫਿਰ ਜਿਹੜਾ ਵਿਰਸਾ ਆ ਉਹ ਸੰਭਾਲੀਏ, ਜਿਹੜੇ ਸਾਡੇ ਤਿਉਹਾਰ ਨੇ ਉਹ ਸੰਭਾਲੀਏ। ਕਿਤੇ ਨਾ ਕਿਤੇ ਲੋਪ ਹੁੰਦੇ ਜਾ ਰਹੇ ਨੇ। ਕੁੜੀਆਂ ਦਾ ਇਕੱਠੇ ਹੋਣਾ, ਬਹਿਣਾ, ਨੱਚਣਾ, ਗਿੱਧੇ ਪਾਉਣਾ ਸੋਸ਼ਲਾਈਜੇਸ਼ਨ ਦਾ ਪਾਰਟ। ਜੇ ਅਸੀਂ ਸੋਸ਼ਲ ਨਹੀਂ ਤੇ ਉਹ ਸਾਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਦਿੰਦਾ। ਇਹ ਸਾਰਾ ਕੁਝ ਜਿਹੜਾ ਹੈ ਸੋਸ਼ਲ ਹੋਣ ਵਾਸਤੇ ਬਹੁਤ ਜ਼ਰੂਰੀ ਹੈ। ਕੁੜੀਆਂ ਇਕੱਠੇ ਹੋਣਗੀਆਂ, ਤੀਆਂ ਦੇ ਵਿੱਚ 8-10 ਦਿਨ ਵੀ ਇਕੱਠੇ ਹੋ ਕੇ ਤੁਸੀਂ ਹੱਸ ਖੇਡ ਲਿਆ, ਨੱਚ ਲਿਆ, ਤੇ ਜਿਹੜੀ ਤੁਹਾਨੂੰ ਜਿਹੜੀ ਹੈ ਉਹ ਮੈਂਟਲ ਹੈਲਥ ਦੀ ਪ੍ਰੋਬਲਮ ਨਹੀਂ ਹੋਏਗੀ। ਮੈਨੂੰ ਕਿਤੇ ਨਾ ਕਿਤੇ ਲੱਗਦਾ ਬਹੁਤ ਜ਼ਰੂਰੀ ਹੈ ਤਿਉਹਾਰਾਂ ਨਾਲ ਜੁੜੇ ਰਹਿਣਾ, ਜੇ ਅਸੀਂ ਆਪਣੀ ਮੈਂਟਲ ਹੈਲਥ ਨੂੰ ਬਚਾਉਣਾ।
ਸਰ, ਮੇਰਾ ਨਾਮ ਪਵਨਦੀਪ ਕੌਰ ਆ ਤੇ ਮੈਂ ਪਲੱਸ 2 ਬੀ ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ, ਕਿਉਂਕਿ ਸਾਰੇ ਹੀ ਅੱਜ ਕੱਲ੍ਹ ਦੀ ਜਨਰੇਸ਼ਨ ਵਿੱਚ ਫੋਨ ਯੂਜ਼ ਕਰਦੇ ਆ ਤੇ ਸਾਨੂੰ ਸਾਰਿਆਂ ਨੂੰ ਫੋਨ ਯੂਜ਼ ਨਹੀਂ ਇੰਨਾ ਕਰਨਾ ਚਾਹੀਦਾ, ਸਾਡੇ ਕਲਚਰ ਨੂੰ ਯਾਦ ਰੱਖਣਾ ਚਾਹੀਦਾ ਹੈ। ਅਸੀਂ ਅੱਜ ਪੀਂਘਾਂ ਵੀ ਝੂਟ ਰਹੇ ਹਾਂ, ਗਿੱਧਾ ਪਾ ਰਹੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ ਹੈ। ਤੇ ਸਾਡੇ ਸਕੂਲ ਦੇ ਵਿੱਚ ਮਤਲਬ ਬਹੁਤ ਹੀ ਵਧੀਆ ਡੈਕੋਰੇਸ਼ਨ ਆ, ਬਹੁਤ ਸੋਹਣਾ ਸਾਡੇ ਟੀਚਰਸ ਨੇ ਕੀਤਾ ਹੈ ਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਕਿਹੜਾ ਤਿਉਹਾਰ?
ਮੇਰਾ ਨਾਮ ਮਨਪ੍ਰੀਤ ਕੌਰ ਆ ਤੇ ਅੱਜ ਆਪਾਂ ਸਾਡੇ ਸਕੂਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਵਾ ਤੇ ਬਸ ਇਹੋ ਹੀ ਕਹਿਣਾ ਚਾਹੁੰਦੀ ਆ ਵੀ ਜਿਹੜੇ ਬੱਚੇ ਫੋਨ ਕੰਪਿਊਟਰ ਦੇ ਵਿੱਚ ਰੁੱਝੇ ਆ, ਉਹ ਆਪਣਾ ਕਲਚਰ ਨਾ ਭੁੱਲਣ ਤੇ ਤੀਆਂ ਦਾ ਤਿਉਹਾਰ ਜਦੋਂ ਬਾਕੀ ਸਾਰੇ ਫੈਸਟੀਵਲ ਉਹ ਮਨਾਉਣ।
ਕਿਸ ਤਰੀਕੇ ਨਾਲ ਮਨਾ ਰਹੇ ਹੋ?
ਬਹੁਤ ਵਧੀਆ ਲੱਗਾ।
ਕਿਸ ਤਰੀਕੇ ਨਾਲ ਮਨਾ ਰਹੇ ਹੋ ਤਿਉਹਾਰ?
ਪੀਂਘ ਵਗੈਰਾ ਸਾਰੇ ਸਕੂਲ ਟੀਚਰਾਂ ਨੇ ਪਾਤੀ ਆ ਤੇ ਆਪਾਂ ਇਦਾਂ ਸਾਰੇ ਬੱਚੇ ਝੂਟੇ ਵਗੈਰਾ ਲੈ ਕੇ ਤੇ ਗਿੱਧਾ ਪਾ ਰਹੇ ਆ ਸਾਰੇ ਬੱਚੇ।